ਆ ਬੰਦਾ ਬਰਾਮਦ ਕੀਤਾ ਜੀ, ਆਹ ਵੇਖ, ਆਹ ਮੁਖਤਾਰ ਸਿੰਘ, ਆਹ ਵੇਖ, ਬੰਦਾ ਇਹਨਾਂ ਬਰਾਮਦ ਕੀਤਾ ਇਹਨਾਂ ਦੇ ਘਰੋਂ। ਆਹ ਢੇਮਾ ਡਾ ਮਾਰ, ਆਹ ਵੇਖ ਲਓ, ਇਹਦਾ ਹਾਲ ਵੇਖੋ ਇਹ ਬੰਦੇ ਦਾ, ਆਹ ਵੇਖੋ ਇਹਨਾਂ ਦਾ ਹਾਲ। ਆਹ ਬੰਦੇ ਦਾ, ਆਹ ਆਮ ਆਦਮੀ ਪਾਰਟੀ ਦੇ ਵਰਕਰ ਆ, ਆਮ ਆਦਮੀ ਪਾਰਟੀ ਦੇ। ਇਹਦਾ ਬੰਦਾ ਚੁੱਕ ਕੇ ਦਿਨੇ ਦੁਪਹਿਰੇ ਘਰੋਂ ਲਿਆਂਦਾ। ਆਹ ਸਾਰਾ ਟੱਬਰ ਇੱਥੇ ਆ। ਉਹ ਮੁਖਤਾਰ ਸਿੰਘ ਨੇ ਆਪਣਾ ਮੁੰਡਾ ਘਰੇ ਭਜਾਤਾ, ਅਸੀਂ ਅੱਖੀਂ ਵੇਖਿਆ। ਆਹ ਹਾਲਾਤ ਆ, ਪੁਲਿਸ ਮੁਲਾਜ਼ਮ ਇੱਥੇ ਨੇ, ਆਹ ਗੱਡੀ ਇੱਥੇ ਆ। ਦੱਸੋ ਜੀ, ਦੱਸੋ।
ਮਾਰਿਆ ਡਾਕਟਰ ਸਾਹਿਬ ਨੇ, ਭੱਜ ਜਾ ਕਹਿੰਦਾ।
ਇਹਦਾ ਮੁੰਡਾ ਭੱਜਾ, ਮੁੰਡਾ ਉਹ ਵੇਖੋ ਮਰਿਆ ਪਿਆ ਸਾਡਾ। ਜੇ ਉਹਨੂੰ ਕੁਝ ਹੋ ਗਿਆ, ਪੁਲਿਸ ਪ੍ਰਸ਼ਾਸਨ ਵੀਡੀਓ ਨਹੀਂ ਬਣਾਉਣ ਦੇ ਰਹੇ। ਇਹ ਜਿਹੜੀ ਆ ਸਾਰੀ ਪੰਜਾਬ ਭਗਵੰਤ ਸਿੰਘ ਮਾਨ ਇਹਦਾ ਜਿਹੜਾ ਵਾ ਗਵਾਹ, ਉਹ ਕਰੂਗਾ ਵੀ ਇਹ ਮੇਰੇ ਰਾਜ ਦੇ ਵਿੱਚ ਕੀ ਹੋ ਰਿਹਾ। ਬੰਦੇ ਵੇਖ ਲਓ, ਆਹ ਜਥੇਦਾਰ ਮੁਖਤਾਰ ਸਿੰਘ ਆ, ਇਹਦਾ ਪਰਿਵਾਰ ਸਾਰਾ ਖਲੋਤਾ ਇੱਥੇ। ਉਹ ਮੁੰਡਾ ਸਾਹਮਣੇ ਗੇਟ ਵਿੱਚ ਸੁੱਟਿਆ, ਪਿੰਡੋਂ ਲਿਆ ਕੇ ਸੁੱਟਿਆ ਇਹਨਾਂ ਨੇ। ਇਹਨੂੰ ਜੇ ਕੁਝ ਹੋ ਗਿਆ, ਇਹ ਸਾਰਾ ਟੱਬਰ ਜ਼ਿੰਮੇਵਾਰ ਆ। ਆਹ ਜਿੰਨੇ ਗੇਟ ਤੇ ਖਲੋਤੇ ਨੇ, ਉਹ ਭਰਾਵੋ, ਪਿੰਡਾਂ ਦੇ ਵਿੱਚ ਆਹ ਹਾਲਾਤ ਹੋਣ ਲੱਗ ਪਏ ਆ। ਦਿਨੇ ਦੁਪਹਿਰੇ ਬੰਦਾ ਚੁੱਕ ਕੇ ਇਹਨਾਂ ਨੇ ਲਿਆਂਦਾ। ਆਹ ਸਾਰੇ ਜਿਹੜੇ ਸਾਡੇ ਵੀਰ ਨੇ ਇੱਥੇ, ਆਹ ਗੱਡੀ ਆ, ਐਸਐਸਪੀ ਸਾਹਿਬ ਨੂੰ ਗੁਰਦਾਸਪੁਰ ਨੂੰ ਫੋਨ ਕੀਤਾ, ਫੇਰ ਗੱਡੀ ਆਈ ਆ। ਆਹ ਮੁੰਡਾ ਜਿਹੜਾ ਆ ਵੇ ਚੁੱਕ ਕੇ, ਇਹਦੇ ਹਾਲਾਤ ਕੀ ਨੇ। ਆਹ ਮੁਖਤਿਆਰ ਸਿੰਘ ਆ, ਇਹਨਾਂ ਨੇ ਬੰਦਾ ਦਿਨੇ ਦੁਪਹਿਰੇ ਚੁੱਕਿਆ ਵਾ। ਇਹਨਾਂ ਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲਣਾ ਚਾਹੀਦਾ। ਵੇਖੋ ਆਹ ਕੀ ਬਣ ਡਿਆ ਇਹਦੇ ਨਾਲ।
ਕੋਈ ਗੱਲ ਨਹੀਂ। ਖੜਕਾਇਆ, ਕੁੱਟਿਆ ਬੜਾ ਉਹਨਾਂ ਨੇ। ਇਹਦੇ ਅਸੀਂ ਮੌਕੇ ਮੈਂ ਕਿ ਸਿੱਧਾ ਫੜੀ ਜਾ।
ਇੱਥੋਂ ਰੈਫਰ ਕਰਾ ਲੈ ਇੱਥੇ ਹੀ।
ਆ ਕੋਈ ਗੱਲ ਨਹੀਂ। ਇੱਧਰ ਲੈ ਆ, ਚਾਹ ਲੈ। ਇੱਧਰ ਲੈ ਗਾ।
ਬਾਬਾ ਕੇ ਬਾਰੀ ਬੰਦ ਕਰਨੀ ਪੈਣੀ।
ਇੱਧਰ ਲੈ, ਇੱਧਰ।
ਕਾਕੇ ਨੂੰ ਚੁੱਕ ਕੇ ਕਰ, ਪਰ ਨਹੀਂ ਤੇ ਮੈਂ ਚੁੱਕ ਲੈਣਾ।
ਆਓ, ਆਓ, ਆਓ ਯਾਰ ਸਾਡੇ।
ਉਹ ਜਦੋਂ ਬਾਹਰ, ਓਏ।
ਨਾ, ਨਾ, ਫਿਰ ਬਾਹਰ, ਬਾਹਰ।
ਮਾਰਾ ਵੀ ਇੱਥੇ ਮਾਰਿਆ ਹੀ ਬਹੁਤ।
ਖੁੱਲੇ, ਖੁੱਲੇ,
ਬਸ, ਬਸ, ਬਸ। ਬਸ, ਬਸ। ਚੱਲ, ਲੈ ਜਾ।
ਗੱਡੀ ਬਾਹਰ ਕਰ ਲਾ।
ਨਹੀਂ ਤੇ ਸਾਨੂੰ
ਮੇਰਾ ਨਾਮ ਅਜੈਬ ਸਿੰਘ।
ਕੀ ਮਸਲਾ ਕੀ ਬਣਿਆ?
ਮਸਲਾ ਕੀ, ਸ਼ੋਕੀ ਦੁਕਾਨ ਵਾਲਾ ਸਾਡੇ ਗੁਰਦੁਆਰਾ ਸਾਹਿਬ ਦੇ ਕੋਲ ਸਾਡੇ ਮੁਹੱਲੇ 'ਚ ਦੋਨੋਂ ਭਰਾ ਬੈਠੇ ਸੀ ਤੇ ਮੈਂ ਇਹਨਾਂ ਦੇ ਕੋਲੋਂ ਲੰਘ ਕੇ ਗਿਆ ਪੈਲੀ 'ਚ। ਇਹ ਅੱਠ ਜਣੇ ਆਏ ਨੇ, ਇਹਨਾਂ ਨੇ ਲੜਕੇ ਚੁੱਕ ਲਿਆ, ਭਤੀਜੇ ਮੇਰੇ ਨੂੰ ਧੱਕੇ ਮਾਰ ਕੇ ਤੇ ਉੱਥੇ ਸੁੱਟ ਗਏ ਨੇ, ਉਹਦੇ ਵਾਲ ਵੂਲ ਖੋਹ ਕੇ ਪਰਨਾ ਵੀ ਲਾਹ ਕੇ ਲੈ ਗਏ ਉਹਦਾ। ਸਾਨੂੰ ਜੋ ਪਤਾ ਲੱਗਾ ਸੀ, ਇਹ ਮੇਰੇ ਕੋਲ ਤੇ ਸਾਈਕਲ ਸੀ, ਮੈਂ ਸੁੱਟਤਾ ਉੱਥੇ ਹੀ ਸਾਈਕਲ ਅਜੇ ਵੀ ਖਲੋਤਾ ਗੁਰਦੁਆਰੇ। ਤੇ ਮੈਂ ਮੋਟਰਸਾਈਕਲ ਤੇ ਇਹਨਾਂ ਦੇ ਡੇਰੇ ਗਏ, ਅੱਗੋਂ ਗਾਲਾਂ ਕੱਢੀਆਂ, ਕਹਿੰਦੇ ਜੋ ਅਸੀਂ ਕਰਨਾ ਅਸੀਂ ਲਿਆ ਕਰ, ਤੂੰ ਜਿੱਥੇ ਭੱਜਣਾ ਭੱਜ ਲਈਂ, ਅਸੀਂ ਨਹੀਂ ਬਖਸ਼ਣਾ ਤੁਹਾਨੂੰ ਤੇ ਨਾ ਤੁਹਾਨੂੰ ਅੰਦਰ ਆਉਣ ਦੇਣਾ। ਝੂਠ ਹੀ ਕਹਿੰਦੇ ਸਾਡੀਆਂ ਵੀਡੀਓ ਵਾਇਰਲ ਕਰਦਾ, ਫਲਾਣ ਕਰਦਾ, ਦੂਜਾ। ਵੀਡੀਓ ਵਾਇਰਲ ਇਹ ਕੀਤੀ, ਸਾਡਾ ਕਿਸੇ ਨਾਲ ਪੈਸੇ ਦਾ ਲੈਣ ਦੇਣ ਸੀ ਤੇ ਇਹ ਬੰਦਾ ਆਣ ਕੇ ਇਹਨਾਂ ਦਾ ਵੀ ਵਿੱਚ ਖੜਾ ਸੀ ਚੈਂਚਲ ਸਿੰਘ, ਤੇ ਇਹਨੇ ਫਿਰ ਚੈਂਚਲ ਦੀ ਵੀਡੀਓ ਵਾਇਰਲ ਕੀਤੀ ਵੀ ਇਹਦਾ ਮੇਰੇ ਨਾਲ ਦੇਣ ਲੈਣ ਕੋਈ ਨਹੀਂ, ਨਾ ਮੋਤਬਰ ਹੈ, ਨਾ ਕੋਈ ਸਾਡਾ ਸੱਜੇ ਖੱਬੇ, ਨਾ ਕੋਈ ਰਿਸ਼ਤੇਦਾਰ ਹੈ। ਇਸ ਕਰਕੇ ਇਸ ਆਦਮੀ ਨੇ ਕੀ ਕੀਤਾ ਵੀ ਇਹਦੇ ਮੁੰਡਿਆਂ ਨੇ ਚੁੱਕ ਕੇ ਵੀ ਇਹਨੂੰ ਲੈ ਕੇ ਵੀ ਸਾਡੀ ਚੇਅਰਮੈਨ ਸਾਹਿਬ ਦੀ ਸਾਬਕਾ ਦੀ ਭੰਡਣੀ ਕਿਉਂ ਕੀਤੀ, ਜਦ ਕਿ ਸਾਡਾ ਇਹਨਾਂ ਕੋਈ ਲੈਣ ਦੇਣ ਨਹੀਂਗਾ, ਨਾ ਇਹ ਸਾਡਾ ਕੋਈ ਮੋਤਬਰ, ਨਾ ਕੋਈ ਸਾਡਾ। ਜਦ ਕਿ ਉਹ ਜਦੋਂ ਇਹ ਆਇਆ ਉੱਥੇ ਸਾਡੇ ਪਿੰਡ ਦਾ ਸਰਪੰਚ ਸਾਹਿਬ ਠਾਕੁਰ ਬਲਰਾਜ ਸਿੰਘ ਉੱਥੇ ਸੀ, ਕੋਈ ਗੱਲ ਨਹੀਂ। ਪਰ ਇਹ ਕੀ ਹੈ, ਇਹ ਜਿੱਥੇ ਕਿੱਥੇ ਵੀ ਕੋਈ ਮਸਲਾ ਹੋਇਆ, ਚਾਹੇ ਕਿਸੇ ਵੀ ਮੁੱਦੇ ਤੇ ਹੋਇਆ, ਇਹ ਨਾਲ ਖੜਾ ਹੁੰਦਾ ਹੈ ਖਿਲਾਫ ਦੇ। ਔਰ ਇਹ ਸ਼ੁਰੂ ਤੋਂ ਹੀ ਵੀ ਜਦੋਂ ਖਿਲਾਫ ਹੈ, ਜਦੋਂ ਪਤਾ ਖਿਲਾਫ ਹੈ ਤੇ ਸਾਡਾ ਕਿਸੇ ਨਾਲ ਚੱਲਦਾ ਮਸਲਾ, ਤੇ ਇਹ ਵਿੱਚ ਆਉਂਦਾ ਇਹਨੂੰ ਕੀ ਮਤਲਬ ਸੀ? ਉਸ ਤੋਂ ਬਾਅਦ ਕੀ ਹੈ ਵੀ ਜੇ ਉਹ ਕੋਈ ਲਫ਼ਜ਼ ਬੋਲਿਆ ਤੇ ਪਿੰਡ ਦੇ ਵਿੱਚ ਪਹਿਲੀ ਗੱਲ ਤੇ ਪੰਚਾਇਤਾਂ ਹੁੰਦੀਆਂ ਹੈ ਜਾਂ ਫਿਰ ਥਾਣੇ ਹੁੰਦੇ, ਦਰਖਾਸਤ ਦਿੰਦੇ ਉੱਤੇ ਤੇ ਗੱਲ ਦਾ ਪਤਾ ਲੱਗ ਜਾਂਦਾ ਵੀ ਕੀ ਸੱਚਾਈ ਹੈ, ਕੀ ਝੂਠ ਹੈ। ਇਹਨਾਂ ਨੇ ਕੀਤਾ, ਸੱਤਾਂ ਅੱਠਾਂ ਜਣਿਆਂ ਨੇ ਹਾਕੀਆਂ, ਡੰਡੇ, ਕਿਰਪਾਨਾਂ, ਇਹਨਾਂ ਕੋਲ ਜੋ ਵੀ ਹੈ ਸੀ, ਕਿਰਚ ਵੀ ਸੀ ਇੱਕ ਕੋਲ। ਅਸੀਂ ਸਾਹਮਣੇ, ਮੈਂ ਘਰ ਗਿਆ ਤਾਂ ਮੇਰੇ ਸਾਹਮਣੇ ਹੀ ਮਾਰਿਆ ਨਾ।
ਠੀਕ ਹੈ।
ਉਹਨੂੰ ਬੇਇੱਜ਼ਤ ਕਰਕੇ।
ਕਿੰਨਾ ਕੁ ਕੁੱਟਿਆ ਮੁੰਡੇ ਨੂੰ?
ਨੰਗਾ ਕਰਕੇ ਫਿਰ ਉਹਦੇ ਸਾਰੇ ਸਰੀਰ ਤੇ ਲੱਤਾਂ ਬਾਹਾਂ ਟੁੱਟੀਆਂ, ਸਿਰ ਤੇ ਵੇਖੋ ਨਿਸ਼ਾਨ, ਵੀ ਆਪਣੇ ਵੱਲੋਂ ਤਾਂ ਮਾਰਤਾ ਪੂਰਾ।
ਠੀਕ ਹੈ।
ਜਾਨੋਂ ਮਾਰਿਆ। ਉਹ ਨਾ ਅਸੀਂ ਇੰਨੇ ਕੁ ਮਗਰ ਭੱਜ ਕੇ ਪਹੁੰਚਦੇ ਤਾਂ ਉਹਨਾਂ ਬਿਲਕੁਲ ਖਤਮ ਕਰਕੇ ਹੋ ਸਕਦਾ ਕਮਾਦੇ ਕਮੂਦੇ ਸੁੱਟ ਦਿੰਦੇ। ਤੇ ਸਾਡੇ ਹੱਥ ਜੋੜਨ ਤੇ ਰਿਕੁਐਸਟ ਕਰਨ ਤੇ ਵੀ ਇਹਨਾਂ ਨੇ ਨਹੀਂ ਭਈ ਉਹਨੂੰ ਛੱਡਿਆ ਨਾ ਕਿਹਾ। ਚਾਚਾ ਸਾਡੇ ਨੇ ਸਿਆਣੇ ਬੰਦੇ ਆ, ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਤੁਹਾਡੇ ਵਾਸਤੇ ਦਿਨ ਦਿਨ ਇਹ ਕੰਮ ਕਰਨਾ ਬਹੁਤ ਗਲਤ ਹੈ। ਪਰ ਉਹ ਨਹੀਂ ਬਾਜ਼ ਆਏ, ਜਦ ਕਿ ਉਹਨਾਂ ਦਾ ਚੇਅਰਮੈਨ ਦਾ ਛੋਟਾ ਭਰਾ ਜਿਹੜਾ ਸਰਪੰਚ ਹੈ ਮੰਗਲ ਸਿੰਘ, ਉਹ ਵੀ ਉੱਥੇ ਖੜਾ, ਉਹਨੇ ਵੀ ਕਿਹਾ, ਪਰ ਉਹਦੇ ਕਹੇ ਤੇ ਵੀ ਗੇਟ ਨਹੀਂ ਖੋਲ੍ਹਿਆ ਉਹਨੇ। ਉਹਨਾਂ ਕਿਹਾ ਅਸੀਂ ਜੋ ਅੱਜ ਕਰਨਾ ਅੱਜ ਮਾਨਾ ਹੀ ਕਰ ਲਈ ਔਰ ਹੋਰ ਵੀ ਕਰਨੀ ਹੈ। ਤੇ ਗਾਂਹ ਵੀ।
ਤੇ ਮੁਲਾਜ਼ਮ ਮੌਕੇ ਤੇ ਪਹੁੰਚੇ ਉੱਥੇ?
ਬਾਅਦ ਚ ਪਹੁੰਚੇ ਨੇ।
ਠੀਕ ਹੈ।
ਬਾਅਦ ਚ ਪਹੁੰਚੇ ਨੇ ਮੁਲਾਜ਼ਮਾਂ ਨੇ। ਮੈਨੂੰ ਇਧਰੋਂ ਫੋਨ ਆਇਆ ਤੇ ਮੈਂ ਇੱਥੇ ਭੱਜ ਆਇਆ, ਮੈਂ ਇਤਲਾਹ ਦੇਣਾ ਥਾਣੇ ਜਾ ਕੇ। ਮੁਲਾਜ਼ਮ ਪਹੁੰਚੇ, ਮੁਲਾਜ਼ਮਾਂ ਇਹਨੂੰ ਲੈ ਕੇ ਆਂਦਾ ਇੱਥੇ ਤੱਕ।
ਠੀਕ।
ਤੇ ਉਹ ਬੰਦੇ ਨਹੀਂ ਇੱਥੇ ਆਏ ਤੱਕ।
ਧੰਨਵਾਦ।
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ। ਅਸੀਂ ਅੱਜ ਆਪਣੇ ਇੱਥੇ ਪਿੰਡ ਦੇ ਦੁਕਾਨ ਤੇ ਬੈਠੇ, ਜਿੱਥੇ ਅਸੀਂ ਅਕਸਰ ਰੋਜ਼ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਤੇ ਅੱਜ ਇਹਨਾਂ ਨੇ ਆਣ ਕੇ ਗੱਡੀ ਦੇ ਵਿੱਚ ਚਾਰ ਜਣੇ ਇਹ ਤੇ ਚਾਰ ਜਣੇ ਮੋਟਰਸਾਈਕਲਾਂ ਤੇ ਆਏ ਆ। ਇਹਨਾਂ ਨੇ ਆਣ ਕੇ ਸਾਡੇ ਹੱਥੀਂ ਪਈ ਆ, ਗੁਰਮੀਤ ਸਿੰਘ ਨੂੰ ਚੁੱਕ ਕੇ ਗੱਡੀ 'ਚ ਸੁੱਟ ਲਿਆ ਤੇ ਬਾਅਦ 'ਚ ਮੇਰੇ ਵੀ ਇਹਨਾਂ ਨੇ ਮਾਰੇ ਆ, ਹੱਥ ਤੇ ਵੀ ਮਾਰੇ, ਇੱਥੇ ਬੇਸਬਾਲ, ਵਾਲ ਵੀ ਪੁੱਟੇ, ਪਰਨਾ ਵੀ ਲਾਹਿਆ, ਪਰਨਾ ਅਜੇ ਤੱਕ ਉਹਨਾਂ ਦੀ ਗੱਡੀ 'ਚ ਹੀ ਆ, ਉਹ ਵੀ ਚੁੱਕ ਕੇ ਲੈ ਗਏ ਆ। ਤੇ ਬਹੁਤ ਬੁਰੀ ਹਾਲਤ ਨਾਲ ਉਹਨੂੰ ਵੀ ਕੁੱਟਿਆ ਤੇ ਨਾਲ ਮੈਨੂੰ ਵੀ ਕੁੱਟਿਆ ਇਹਨਾਂ ਨੇ।
ਕੀ ਮਸਲਾ ਕੀ ਸੀਗਾ?
ਮਸਲਾ ਪਤਾ ਨਹੀਂ ਕੀ ਹੈ, ਨਾ ਮੈਨੂੰ ਅਜੇ ਤੱਕ ਪਤਾ ਨਹੀਂ ਆ, ਪਰ ਇਹਨਾਂ ਨੇ ਆਉਂਦੇ ਹੋਏ ਕੁੱਟਣਾ ਸਟਾਰਟ ਕਰਤਾ।
ਟੋਟਲ ਕਿੰਨੇ ਬੰਦੇ ਸੀਗੇ?
ਅੱਠ ਜਣੇ ਸੀ।
ਕੌਣ ਕੌਣ ਸੀਗੇ?
ਮੈਂ ਉਹਨਾਂ ਦੇ ਪਰਿਵਾਰ ਦੇ ਚਾਰ ਬੰਦਿਆਂ ਨੂੰ ਜਾਣਦਾ ਬਸ, ਹੋਰ ਕਿਸੇ ਨੂੰ ਨਹੀਂ, ਚਾਰ ਓਪਰੇ ਬੰਦੇ ਸੀ।
ਹਾਂਜੀ ਸਰਪੰਚ ਸਾਹਿਬ, ਜਿੱਲੇ ਤੁਸੀਂ ਮੌਕੇ ਤੇ ਪਹੁੰਚੇ ਹੋ ਤਾਂ ਕੀ ਮਸਲਾ ਸੀਗਾ?
ਤੇ ਗੱਲ ਇਦਾਂ ਹੈ ਕਿ ਬਹੁਤ ਹੀ ਇੱਕ ਨਿੰਦਰਯੋਗ ਗੱਲ ਹੈ ਜੋ ਅੱਜ ਇਹ ਕੰਮ ਹੋਇਆ। ਇਹ ਕੰਮ ਵੈਸੇ ਨਹੀਂ ਹੋਣਾ ਚਾਹੀਦਾ ਸਾਡੇ ਦੇਸ਼ ਦੇ ਵਿੱਚ, ਕਿਉਂਕਿ ਗੱਲ ਕੀ ਹੋਈ ਆ ਵੀ ਜਦੋਂ ਇਹ ਚੁੱਕ ਕੇ ਲੈ ਗਏ, ਇਹਨਾਂ ਦੇ ਦੱਸਣ ਮੁਤਾਬਕ ਜੋ ਗੇਮ ਬਣੀ ਆ, ਚਲੋ ਮੁੰਡੇ ਨੂੰ ਚੁੱਕ ਕੇ ਲੈ ਗਏ, ਆਪਣੇ ਘਰ ਲੈ ਗਏ ਨੇ। ਜਦੋਂ ਅਸੀਂ ਗਏ ਆ ਮੌਕੇ ਤੇ, ਇਹਨਾਂ ਦੇ ਘਰ ਦੇ ਬੰਦੇ ਸਾਡੇ ਜਾਣ ਤੋਂ ਪਹਿਲਾਂ ਉੱਥੇ ਪਹੁੰਚ ਚੁੱਕੇ ਸੀ ਤੇ ਉਹਨਾਂ ਨੂੰ ਵੀ ਮਤਲਬ ਕਿ ਘਰ ਨਹੀਂ ਸੀ ਵੜਨ ਦਿੱਤਾ ਜਾ ਰਿਹਾ, ਮੁੰਡਾ ਅੰਦਰ ਸੀ।
ਤੇ ਇਹ ਹਾਰ ਕੇ ਫਿਰ ਮੈਨੂੰ ਫੋਨ ਕੀਤਾ ਇਹਨਾਂ ਨੇ ਵੀ ਆਹ ਗੱਲ ਹੋ ਗਈ ਆ ਤੇ ਅਸੀਂ ਇੱਥੇ ਘਰ ਆਏ ਹਾਂ, ਤੁਸੀਂ ਵੀ ਆਓ। ਚਲੋ ਅਸੀਂ ਵੀ ਕਿਤੇ ਕੰਮ ਗਏ ਸੀ, ਮੈਂ ਕਿਹਾ ਚਲੋ ਮੈਂ ਵੀ ਆ ਗਿਆ। ਚਲੋ 10-15 ਮਿੰਟ ਦੇ ਬਾਅਦ 'ਚ ਅਸੀਂ ਵੀ ਉੱਥੇ ਪਹੁੰਚ ਗਏ ਹਾਂ। ਜਦੋਂ ਅਸੀਂ ਗਏ ਹਾਂ ਉੱਥੇ, ਸਾਡੇ ਜਾਣ ਤੋਂ ਪਹਿਲਾਂ ਪੁਲਿਸ ਪਹੁੰਚ ਚੁੱਕੀ ਸੀ। ਮੁੰਡਾ ਜਿਹੜਾ ਅੰਦਰੋਂ ਚੁੱਕ ਕੇ ਤੇ ਪੁਲਿਸ ਨੇ ਬਾਹਰ ਲਿਆਂਦਾ, ਨਾਲ ਚਲੋ ਸਾਡੇ ਬੰਦੇ ਲੱਗੇ। ਫਿਰ ਅਸੀਂ ਚੁੱਕ ਕੇ ਮੁੰਡਾ ਗੱਡੀ 'ਚ ਪਾ ਕੇ ਤੇ ਭੈਣੀ ਮੇਖਾਂ ਹਸਪੀਟਲ 'ਚ ਲੈ ਕੇ ਆਏ ਆ। ਹੁਣ ਮੁੰਡੇ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਆ। ਤੇ ਬਾਕੀ ਇਹ ਮਤਲਬ ਇਹ ਆ ਵੀ ਜਿੱਦਾਂ ਹੁਣ ਇਹ ਦੱਸ ਰਹੇ ਨੇ ਵੀ ਅੱਠ ਬੰਦੇ ਸੀ ਉਹ, ਇਹ ਇੱਕ ਫਿਲਮੀ ਸਟਾਈਲ ਵਾਲਾ ਕੰਮ ਬਣਿਆ ਜੀ ਅੱਜ।
ਸਾਨੂੰ ਤੇ ਫੋਨ ਹੀ ਆਇਆ ਪਹਿਲਾਂ, ਸਾਨੂੰ ਮਸਲੇ ਕਿਸੇ ਦਾ ਨਹੀਂ ਸੀਗਾ ਪਤਾ ਵੀ ਕੀ ਗੱਲ ਆ। ਫੋਨ ਆਇਆ ਵੀ ਚੈਨਲ ਸਿੰਘ ਤੇ ਮੁਖਤਿਆਰ ਸਿੰਘ ਦੇ ਜਿਹੜੇ ਘਰੋਂ ਆ ਮੁੰਡੇ, ਉਹਨਾਂ ਦੇ ਨਾਲ ਬਾਹਰੋਂ ਉਹਨਾਂ ਜਿਹੜੇ ਮੁੰਡੇ ਮੰਗਾਏ ਸੀ, ਉਹ ਲਗਭਗ 8 ਤੋਂ 10 ਜਣੇ ਸੀਗੇ। ਉਹ ਚੁੱਕ ਕੇ ਇਸ ਮੁੰਡਾ ਜਿਹੜਾ ਸਾਡਾ ਬਾਗੜੀ ਖਲੋਤਾ ਸੀ, ਉਹਨੂੰ ਘਰੇ ਲੈ ਗਏ ਆ। ਘਰੇ ਜਾ ਕੇ ਬਹੁਤ ਜ਼ਿਆਦਾ ਕੁੱਟਮਾਰ ਉਹਨਾਂ ਕੀਤੀ ਆ। ਲਗਭਗ ਘੰਟਾ ਡੇਢ ਘੰਟਾ ਇਹਨਾਂ ਨੂੰ ਅੰਦਰ ਬੰਦੀ ਬਣਾ ਕੇ ਰੱਖਿਆ। ਤੇ ਫਿਰ ਜਦੋਂ ਸਾਨੂੰ ਪਤਾ ਲੱਗਾ, ਜਥੇਬੰਦੀ ਨੂੰ ਪਤਾ ਲੱਗਾ ਇਹ ਗੱਲ ਦਾ ਵੀ ਸਾਡੇ ਹੀ ਪਿੰਡ ਦੇ ਵਿੱਚ ਇੱਕ ਸੱਤਾ ਧਿਰ ਦਾ ਜਿਹੜਾ ਲੀਡਰ ਆ, ਉਹ ਇੰਨੀ ਗੁੰਡਾਗਰਦੀ ਕਰ ਰਿਹਾ, ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਐਸਐਸਪੀ ਸਾਹਿਬ ਗੁਰਦਾਸਪੁਰ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡਾ ਇਹਦਾ ਬੰਦਾ ਚੁੱਕ ਕੇ ਜਿਹੜਾ ਵਾ ਕੋਈ ਆਪਣੇ ਘਰੇ ਲੈ ਗਿਆ ਵਾ, ਉਹਦੀ ਜਾਨ ਮਾਲ ਦੀ ਰਾਖੀ ਜਿਹੜੀ ਆ ਉਹ ਸਰਕਾਰ ਕਰੇ ਤੇ ਪੁਲਿਸ ਪ੍ਰਸ਼ਾਸਨ ਕਰੇ। ਐਸਐਸਪੀ ਸਾਹਿਬ ਦੇ ਉਸੇ ਵੇਲੇ ਐਕਸ਼ਨ ਲੈਂਦਿਆਂ ਜਿਹੜੀ ਇਹਨਾਂ ਦੀ ਗੱਡੀ ਆ ਪੁਲਿਸ ਵਾਲਿਆਂ ਦੀ, ਉਹ ਚੈਨਲ ਸਿੰਘ ਦੇ ਘਰੇ ਪਹੁੰਚੀ ਆ। ਉੱਥੇ ਜਿਹੜਾ ਬੰਦਾ ਵਾ ਸਾਡਾ ਉਹਨਾਂ ਬਰਾਮਦ ਕੀਤਾ। ਜਦੋਂ ਅਸੀਂ ਗਏ ਆ ਜਥੇਬੰਦੀ ਦੇ ਤੌਰ ਦੇ ਉੱਤੇ ਉੱਥੇ ਉਹਨਾਂ ਦੇ ਘਰੇ ਵੇਖਣ ਵਾਸਤੇ ਵੀ ਕੀ ਗੱਲ ਹੋਈ ਆ, ਉਹ ਸਾਰੇ ਦਾ ਸਾਰਾ ਪਰਿਵਾਰ ਸਾਡੇ ਵੀ ਗਲ ਪੈ ਗਿਆ। ਇਹ ਕਿ ਸਾਨੂੰ ਮਾਰਨ ਤੱਕ ਦੀ ਵੀ ਕੋਸ਼ਿਸ਼ ਕੀਤੀ ਆ। ਸਾਡੇ ਨਾਲ ਸਾਡੇ ਸਰਪੰਚ ਸਾਹਿਬ ਦੇ ਮੋਹਤਬਰ ਸਾਰੇ ਨੇ। ਮਤਲਬ ਇੰਨਾ, ਮਤਲਬ ਉਹਨਾਂ ਤਸ਼ੱਦਦ ਢਾਇਆ ਇਸ ਮੁੰਡੇ ਤੇ, ਗੱਲ ਕਰਨ ਵਾਲੀ ਨਹੀਂ, ਖੌਫ ਜਿਹੜਾ ਵਾ ਇਹਨਾਂ ਦਾ ਇੰਨਾ ਵਾ ਇਸ ਇਲਾਕੇ ਦੇ ਵਿੱਚ ਵੀ ਕੋਈ ਗੱਲ ਕਰਨ ਵਾਲੀ ਨਹੀਂ। ਮੈਂ
ਕਿੰਨੇ ਕੁ ਬੰਦੇ ਸੀਗੇ ਜਿਹੜੇ ਕੁੱਟ ਰਹੇ ਸੀਗੇ?
ਜਿਹੜੇ ਉਹ ਤਾਂ ਜਿਹੜਾ ਜਿਹਨਾਂ ਦੇ ਸਾਹਮਣੇ ਹੋਈ ਆ ਗੱਲ, ਜਦੋਂ ਚੁੱਕ ਕੇ ਮੁੰਡੇ ਨੂੰ ਖੜਿਆ, ਅੱਠ ਮੁੰਡੇ ਸੀ, 8 ਤੋਂ 10 ਮੁੰਡੇ ਸੀਗੇ। ਜਦੋਂ ਉਹਨੂੰ ਮੁੰਡੇ ਨੂੰ ਚੁੱਕ ਕੇ ਖੜਿਆ, ਨਾਲ ਇਹ ਸਾਡਾ ਵੀਰ ਵੀ ਉਹਨਾਂ ਦੇ ਨਾਲ ਸੀ, ਇਹਨੂੰ ਵੀ ਨਾਲ ਚੁੱਕ ਕੇ ਲੈ ਗਏ ਆ। ਤੇ ਘਰ ਜਦੋਂ ਛਡਾਇਆ ਵਾ ਆਪਾਂ, ਉਦੋਂ ਲਗਭਗ 40 ਤੋਂ 50 ਜਣੇ ਸੀ, ਆਪਣੇ ਪਿੰਡ ਦੇ ਜਿਹੜੇ ਮੋਹਤਬਰ ਸੀਗੇ, ਉਹ ਨਾਲ ਸੀਗੇ। ਤੇ ਮੈਂ ਨਾ ਵੀ ਇੰਨਾ ਜ਼ਾਲਮਾਨਾ ਰਵੱਈਆ ਜਿਹੜਾ ਵਾ, ਉਹ ਨਹੀਂ ਇਹਨਾਂ ਨੂੰ ਅਖਤਿਆਰ ਕਰਨਾ ਚਾਹੀਦਾ। ਜੇ ਕੋਈ ਉਹਨਾਂ ਦਾ ਮਸਲਾ ਆਪਣਾ ਨਿੱਜੀ ਘਰ ਦਾ ਹੈਗਾ ਤੇ ਪਰਿਆ ਪੰਚਾਇਤ ਹੁੰਦੀ ਆ, ਥਾਣਾ ਹੁੰਦਾ ਵਾ, ਕਿ ਦਰਖਾਸਤ ਦਿੱਤੀ ਜਾ ਸਕਦੀ ਆ ਵੀ ਸਾਡਾ ਜਿਹੜਾ ਵਾ ਇਸ ਗੱਲੋਂ ਕਲੈਸ਼ ਆ, ਇਹਦਾ ਕੰਪਰੋਮਾਈਜ਼ ਕਰਾਇਆ ਜਾਵੇ। ਪਰ ਏਦਾਂ ਸ਼ਰੇਆਮ ਦਿਨੇ ਦੁਪਹਿਰੇ ਬੰਦਾ ਚੁੱਕ ਕੇ ਘਰ ਲੈ ਜਾਣਾ, ਉਹਨੂੰ ਇੰਨੀ ਬੁਰੀ ਤਰ੍ਹਾਂ ਕੁੱਟਣਾ, ਤੇ ਅਜੇ ਵੀ ਹਾਲਾਤ ਜਿਹੜੀ ਆ ਉਹਦੀ ਸਥਿਰ ਨਹੀਂ ਗੀ, ਨਾ ਉਹ ਕੋਈ ਬਿਆਨ ਦੇਣ ਦੇ ਸਮਰੱਥ ਆ। ਅਸੀਂ ਹੁਣ ਜਦੋਂ ਉਹ ਹੋਸ਼ ਦੇ ਵਿੱਚ ਆਊਗਾ ਤੇ ਫੇਰ ਉਹਦੋਂ ਗੱਲਬਾਤ ਪੁੱਛਾਂ ਵੀ ਗੱਲਬਾਤ ਕੀ ਹੋਈ ਆ। ਪਰ ਜਿਹੜਾ ਅੱਜ ਜਿਹੜੀ ਹੋਈ ਆ, ਅੱਜ ਨਜਾਇਜ਼ ਜਿਹੜੀ ਆ ਇਸ ਆਮ ਆਦਮੀ ਪਾਰਟੀ ਦੇ ਜਿਹੜੇ ਬੜੇ ਵੱਡੇ ਵਰਕਰ ਨੇ ਇੱਥੋਂ ਸਾਡੇ ਪਿੰਡ ਬਾਗੜੀਆਂ ਤੋਂ, ਉਹਨਾਂ ਬਹੁਤ ਜ਼ਿਆਦਾ ਜ਼ੁਲਮ ਇਹਦੇ ਤੇ ਕੀਤਾ, ਇਹ ਨਿੰਦਣਯੋਗ ਹੈ ਜੀ।
ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ 2 ਸਾਲ ਹੋ ਗਏ ਸਾਡੇ ਖਿਲਾਫ ਵੀਡੀਓ ਤੇ ਆਡੀਓ ਪਾਉਣ ਡਿਆ। ਅਸੀਂ ਤੇ ਬੱਚਿਆਂ ਨੂੰ ਵੀ ਤੇ ਆਪ ਹੀ ਸਮਝਾ ਕੇ ਰੱਖਿਆ। 50 ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ ਇਸ ਪਿੰਡ ਦੇ ਵਿੱਚ, ਕਦੀ ਕੋਈ ਸਾਡੇ ਖਿਲਾਫ ਕੋਈ FIR ਆਈ, ਕੋਈ ਦਰਖਾਸਤ ਜਾਂ ਦਿੱਤੀ ਹੋਵੇ, ਜਾਂ ਸਾਡੇ ਵੱਲੋਂ ਗਈ ਹੋਵੇ ਜਾਂ ਉਹਨਾਂ ਵੱਲੋਂ ਗਈ ਹੋਵੇ, ਕੋਈ ਨਹੀਂ ਗਈ।
ਇਹ ਜੇ ਮਤਲਬ ਇਹਨਾਂ ਨੇ ਜਿਹੜੇ ਆਰੋਪ ਲਾਏ ਆ, ਬਿਲਕੁਲ ਬੇਬੁਨਿਆਦ ਨੇ। ਉੱਥੇ ਵਸਦਾ ਘਰ ਵਾ, ਉੱਥੇ ਦੁਕਾਨਾਂ ਨੇ, ਉੱਥੇ ਘਰ ਨੇ, ਸਾਰਾ ਕੁਝ ਆਉਣ ਜਾਣ, ਸੜਕਾਂ ਵਗਦੀਆਂ ਨੇ, ਇੱਕ ਭੈਣੀ ਕੁੰਡੇ ਵੱਲੋਂ ਆਉਂਦੀ ਆ, ਇੱਕ ਮੁੱਲਾਂਵਾਲ ਵੱਲੋਂ ਆਉਂਦੀ ਆ, ਸਾਰੇ ਉੱਥੇ ਮੇਲ ਮਿਲਾਪ ਹੁੰਦਾ ਇਹਨਾਂ ਦੇ ਘਰ ਦੇ ਲਾਗੇ। ਉੱਥੋਂ ਦੱਸੋ ਤੁਸੀਂ, ਬੰਦਾ ਕੋਈ ਕਿਸੇ ਨੂੰ ਚੁੱਕ ਕੇ ਕੋਈ ਖੜ ਸਕਦਾ? ਇਹ ਬਿਲਕੁਲ ਬੇਬੁਨਿਆਦ ਆ ਤੇ ਬਿਲਕੁਲ ਝੂਠੇ ਆਰੋਪ ਨੇ। ਉਹ ਸਾਡੇ ਘਰ ਗਿਆ, ਘਰ ਜਾ ਕੇ ਗਾਲਾਂ ਕੱਢੀਆਂ ਮੁੰਡਿਆਂ ਨੂੰ ਵੀ ਅੱਗੇ ਤੇ ਤੇਰੇ ਨਾਲ, ਤੇਰੇ ਪਿਓ ਨਾਲ ਕੀਤਾ, ਹੁਣ ਤੇਰੇ ਨਾਲ ਵੀ ਕਰਕੇ ਦੱਸਦੇ ਆ ਤੈਨੂੰ। ਤੇ ਫੇਰ ਇਹਨਾਂ ਮੁੰਡਿਆਂ ਨੇ ਆਪਸ ਵਿੱਚ ਲੜੇ ਆ। ਕਿਸੇ ਨੂੰ ਕੋਈ ਮਾਰਨ ਦੀ, ਕਿਸੇ ਦੀ ਕੋਈ ਮਾਰਨ ਦੀ ਮਨਸ਼ਾ ਨਹੀਂ, ਕਿਸੇ ਦੀ ਕੋਈ ਗੱਲ ਨਹੀਂ। ਦੂਜੀ ਗੱਲ ਇਹ ਵੀ ਅਸੀਂ ਇਹਦੇ ਤੋਂ ਪਹਿਲਾਂ ਥਾਣੇ ਰਿਪੋਰਟ ਦਿੱਤੀ, SHO ਸਾਹਿਬ ਨਾਲ ਗੱਲ ਕਰਕੇ ਥਾਣੇ ਦਰਖਾਸਤ ਦਿੱਤੀ ਆ। ਥਾਣੇ ਵਾਲਿਆਂ ਵੀ ਕੋਈ ਕਾਰਵਾਈ ਨਹੀਂ ਕੀਤੀ। ਜੇ ਇਹ ਕਾਰਵਾਈ ਕਰ ਲੈਂਦੇ ਤੇ ਸਾਡੇ ਇਹ ਚੜ੍ਹਾਈ ਲੜਾਈ ਤੋਂ, ਝਗੜੇ ਤੋਂ ਅਸੀਂ ਬਚ ਜਾਣਾ ਸੀ।
ਦਰਖਾਸਤ ਕਿਸ ਚੀਜ਼ ਦੀ ਦਿੱਤੀ ਜਾਂਦੀ? ਕੋਈ ਰੰਜਿਸ਼ ਚੱਲ ਰਹੀ ਪੁਰਾਣੀ ਜਾਂ ਕੀ ਕਾਰਨ ਹੈ?
ਪੁਰਾਣੀ ਰੰਜਿਸ਼ ਸਾਡੀ ਕੋਈ ਨਹੀਂ, ਸਾਡਾ ਕੋਈ ਵੱਟ ਨਹੀਂ, ਬੰਨਾ ਨਹੀਂ ਇਹਦੇ ਨਾਲ, ਕੋਈ ਸਾਂਝਾ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਕਿਸੇ ਕਿਸਮ ਦੀ ਕੋਈ ਗੱਲ ਨਹੀਂ ਸਾਡੀ ਇਹਦੇ ਨਾਲ। ਸਿਰਫ ਇਹ ਵੀਡੀਓ ਤੇ ਆਡੀਓ ਸਾਡੇ ਖਿਲਾਫ ਪਾਈ ਜਾਂਦਾ। ਜਿਸ ਤਰ੍ਹਾਂ ਕੋਈ ਬੰਦੇ ਦੇ ਨਾਲ ਅਸੀਂ ਚਲੇ ਗਏ ਤੇ ਅਸੀਂ ਭਾਵੇਂ ਗੱਲ ਕੀਤੀ ਆ, ਨਹੀਂ ਕੀਤੀ, ਇਹਨੇ ਸਾਡੇ ਖਿਲਾਫ ਉਸੇ ਵੇਲੇ ਆਡੀਓ ਪਾ ਦੇਣੀ ਹੈ, ਵੀਡੀਓ ਪਾ ਦੇਣੀ ਹੈ। 2 ਸਾਲ ਹੋ ਗਏ, ਅਸੀਂ ਇਹਦੇ ਗਾੜੀ ਹੱਥ ਵੀ ਜੋੜੇ, ਇਹਦੇ ਪਿਓ ਨੂੰ ਉਲਾਂਭਾ ਵੀ ਦਿੱਤਾ ਮੇਰੇ ਭਰਾ ਨੇ ਘਰ ਜਾ ਕੇ ਵੀ ਭਰਾ ਤੂੰ ਇਹਨੂੰ ਥੋੜ੍ਹਾ ਜਿਹਾ ਸਮਝਾ, ਨਾ ਕਰੇ, ਅਸੀਂ ਤੁਹਾਡੇ ਨਾਲ ਕਦੀ ਮਾੜੀ ਨਹੀਂ, ਚੰਗੀ ਨਹੀਂ। ਫਿਰ ਵੇਖੋ, ਮੈਂ ਇਹਦੇ ਬਾਬੇ ਦੀ ਉਮਰ ਦਾ ਵਾਂ, ਮੇਰੇ ਪੋਤਰੇ ਇਹਦੇ ਜਿੱਡੇ ਮੇਰੇ ਪੋਤਰੇ ਆ, ਤੇ ਇਹ ਮੈਨੂੰ ਇੰਨਾ ਗਲਤ ਬੋਲਿਆ। ਇਹ ਵੀਡੀਓ ਤੁਹਾਡੇ ਕੋਲ ਆਡੀਓ ਆਈ ਹੋਣੀ ਆ, ਉਹ ਤੁਸੀਂ ਲਾਓ, ਵੇਖੋ, ਸੁਣੋ ਵੀ ਇਹ ਸੁਣ ਸਕਦਾ ਬੰਦਾ?
ਵੀਡੀਓ ਜਿਹੜੀ ਪਾਉਂਦਾ ਸੀ ਤੁਹਾਡੀ ਆ, ਕੋਈ ਸਬੂਤਾਂ ਦੇ ਆਧਾਰ ਤੇ ਪਾਉਂਦਾ ਜਾਂ ਨਜਾਇਜ਼ ਵੀਡੀਓ ਪਾਈ ਜਾਂਦੀ, ਬਦਨਾਮ?
ਨਜਾਇਜ਼ ਹੀ ਪਾਈ ਜਾਂਦਾ, ਕੋਈ ਸਬੂਤ ਨਹੀਂ। ਜੀ। ਜਦੋਂ ਸਾਡੀ ਕੋਈ ਗੱਲ ਹੀ ਨਹੀਂ ਗੀ, ਨਾ ਇਹਦੇ ਨਾਲ ਕੋਈ ਲੜਾਈ, ਨਾ ਝਗੜਾ, ਨਾ ਕੋਈ ਬੋਲਣਾ ਬੁਲਾਰਾ ਕਦੀ ਨਹੀਂ ਹੋਇਆ, ਨਾ ਇਹਦੇ ਪਿਓਆਂ ਨਾਲ, ਇਹਦੇ ਚਾਚਿਆਂ ਨਾਲ, ਇਹਦੇ ਬਾਬਿਆਂ ਨਾਲ, ਇਹ ਬਾਬੇ ਦੇ ਭਰਾਵਾਂ ਨਾਲ। ਕੋਈ ਇੱਕ ਬੰਦਾ ਸਾਨੂੰ ਦੱਸ ਦੇ ਵੀ ਇਹ ਕਦੀ ਪਿੰਡ ਦੇ ਵਿੱਚ ਕੋਈ ਖਿਲਾਫ ਕਿਸੇ ਦੇ ਬੋਲਿਆ, ਜਾਂ ਸਾਡੀ ਕੋਈ ਦਰਖਾਸਤ ਸਾਡੇ ਖਿਲਾਫ ਆਈ ਆ, ਜਾਂ ਅਸੀਂ ਕੋਈ ਕਿਸੇ ਦੇ ਖਿਲਾਫ ਦਿੱਤੀ ਆ, ਕੋਈ ਨਹੀਂ ਅੱਜ ਤੱਕ ਆਈ। ਇਹਨੇ ਵੀਡੀਓ ਕਈ ਵਾਰਾਂ ਸਾਡੇ ਤੇ ਪਾਈਆਂ ਤੇ ਕਈ ਕੁਛ ਕੀਤਾ। ਪਿੱਛੇ ਜਿਹੇ ਵੀ ਇਹਨੇ ਅਸ਼ਲੀਲ ਵੀਡੀਓ ਫੋਟੋ ਬਣਾ ਕੇ ਤੇ ਉਹਦੇ ਤੇ ਲਿਖਾ ਕੇ ਕਿਸੇ ਦੇ ਥਰੂ ਪਵਾਈ ਸੀ। ਤੇ ਫਿਰ ਡਿਪਟੀ ਸਾਹਿਬ ਨੇ ਸਾਡਾ ਰਾਜ਼ੀਨਾਮਾ ਕਰਾਤਾ। ਅਸੀਂ ਵੀ ਸੋਚਿਆ ਅਸੀਂ ਇਸ ਗੱਲ ਚੋਂ ਕੀ ਲੈਣਾ, ਚੰਗੇ ਭਲੇ ਬੰਦੇ ਆ, ਵੱਸਦੇ ਆ, ਚੰਗੀ ਭਲੀ ਸਾਡੇ ਕਾਰੋਬਾਰ ਨੇ। ਅਸੀਂ ਇਸ ਗੱਲ ਚੋਂ ਨਾ, ਇਸ ਗੱਲ 'ਚ ਵੀ ਇਹ ਵਿਹਲਾ ਹੈਗਾ, ਕੋਈ ਕੰਮ ਨਹੀਂ ਹੈਗਾ, ਸਿਵਾਏ ਇਹਨੂੰ ਆਡੀਓ ਤੇ ਵੀਡੀਓ ਬਣਾਉਣ ਤੋਂ ਕੋਈ ਕੰਮ ਨਹੀਂ ਹੈਗਾ।
ਅੱਜ ਕੀ ਕਾਰਨ ਬਣਦਾ ਤਕਰਾਰ?
ਅੱਜ ਕਾਰਨ ਇਹੋ ਹੀ ਬਣਦਾ ਵਾ ਵੀ ਸਾਡੇ ਜਦੋਂ ਅਸੀਂ ਦਰਖਾਸਤ ਦਿੱਤੀ ਇੱਥੇ ਥਾਣੇ, ਥਾਣਿਆਂ ਵਾਲਿਆਂ ਦਾ ਫਰਜ਼ ਬਣਦਾ ਸੀ ਵੀ ਉਹਨਾਂ ਨੂੰ ਸਵੇਰੇ ਜਾ ਕੇ ਲਿਆਉਂਦੇ ਜਾਂ ਫੋਨ ਕਰਦੇ। ਜਾਂ ਇਹਦਾ ਮੈਡਮ ਕਹਿੰਦੀ ਆ SHO ਸਾਹਿਬ ਵੀ ਅਸੀਂ ਫੋਨ ਕੀਤਾ ਤੇ ਸਾਡਾ ਫੋਨ ਨਹੀਂ ਚੁੱਕਿਆ। ਜੇ ਫੋਨ ਨਹੀਂ ਚੁੱਕਿਆ ਤਾਂ ਕਸੂਰ ਸਾਡਾ ਥੋੜ੍ਹੀ ਆ। ਫਿਰ ਇਹ ਇਸੇ ਗੱਲ ਤੇ ਫੋਨ ਇਹਨਾਂ ਦਾ ਨਹੀਂ ਚੁੱਕਿਆ ਤੇ ਉੱਥੇ ਸਾਡੇ ਘਰਾਂ ਵੱਲ ਕੀ ਲੈਣ ਗਿਆ?
ਉੱਥੇ ਘਰ ਜਾ ਕੇ ਉਹਨਾਂ ਨੂੰ ਮੁੰਡਿਆਂ ਨੂੰ ਮਾੜਾ ਚੰਗਾ ਬੋਲਿਆ। ਫਿਰ ਉਹ ਮੁੰਡਾ ਘਰ ਹੀ, ਉਹਨਾਂ ਨੇ ਉਹ ਗੱਲਬਾਤ ਇਹਨਾਂ ਦੀ ਲੜਾਈ ਝਗੜਾ ਹੋਇਆ। ਕਿਸੇ ਨੂੰ ਮਾਰਨ ਮਰਾਉਣ ਦੀ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਨਾ ਸਾਨੂੰ ਕੋਈ ਮਾਰਨ ਦਾ ਚਾਅ, ਨਾ ਮਨਸ਼ਾ, ਨਾ ਅਸੀਂ ਕਦੀ ਇਹੋ ਜਿਹੇ ਬੰਦੇ ਆ ਵੀ ਅੱਗੇ ਵੀ ਅਸੀਂ ਝਗੜਾਲੂ ਆ ਜਾਂ ਝਗੜਾ ਕਰਦੇ ਰਹੇ ਆ ਜਾਂ ਕੋਈ ਗੱਲ ਹੈਗੀ ਆ।
ਇਹ ਜੇ ਮੰਨ ਲਓ ਕਿ ਪੁਲਿਸ ਐਕਸ਼ਨ ਲੈਂਦੀ, ਲੱਗਦਾ ਕਿ ਇਹ ਘਟਨਾ ਟਲ ਸਕਦੀ ਹੈ?
ਜੇ ਪੁਲਿਸ ਟਾਈਮ ਨਾਲ ਐਕਸ਼ਨ ਲੈਂਦੀ ਤੇ ਇਹ ਝਗੜਾ ਨਹੀਂ ਹੋਣਾ।
ਪਰ ਪਰਿਵਾਰ ਦਾ ਕਹਿਣਾ ਕਿ ਆਪਣੇ ਵੱਲੋਂ ਮੁੰਡੇ ਨੂੰ ਮਾਰ ਕੇ ਸੁੱਟ ਦਿੱਤਾ ਗਿਆ ਤੇ ਸਾਨੂੰ ਮੁੰਡਾ ਚੁੱਕਣ ਵੀ ਨਹੀਂ ਸੀ ਦਿੰਦੇ ਔਰ ਮੁਲਾਜ਼ਮਾਂ ਦੇ ਆਉਣ ਤੇ ਜਿਹੜਾ ਮੁੰਡੇ ਨੂੰ ਲੈ ਕੇ ਆਏ ਤੁਹਾਡੇ ਘਰੋਂ।
ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹਨਾਂ ਨੇ ਸਗੋਂ ਸਾਡੇ ਘਰ ਨੂੰ ਜਾ ਕੇ ਘੇਰਾ ਪਾਇਆ, ਸਾਨੂੰ ਖਤਰਾ ਹੋ ਗਿਆ ਵੀ ਇਹਨਾਂ ਨੇ ਸਾਨੂੰ ਮਾਰ ਦੇਣਾ। ਇਹ ਬਾਕੀ ਵੀ ਲੋਕ ਜਿਹੜੇ ਉੱਥੇ ਗਏ ਆ, ਇਹਨਾਂ ਨੇ ਸਾਡਾ ਘਰ ਘੇਰਿਆ ਸੀ। ਉਹ ਜੇ ਅਸੀਂ ਨਾ ਦੁਬਾਰਾ ਪੁਲਿਸ ਨੂੰ ਨਾ ਘਲਾਉਂਦੇ ਜਾਂ ਨਾ ਦੱਸਦੇ ਤੇ ਇਹਨਾਂ ਸਾਡਾ ਬਹੁਤ ਵੱਡਾ ਨੁਕਸਾਨ ਕੋਈ ਕਰ ਦੇਣਾ ਸੀ। ਤੇ ਬਾਕੀ ਸਾਡਾ ਝਗੜਾ ਝੁਗੜਾ ਉਹਦੇ ਨਾਲ ਕੋਈ ਨਹੀਂ, ਮਾੜਾ ਮੋਟਾ ਇਹ ਮੁੰਡੇ ਮੁੰਡੇ ਆਪਸ ਵਿੱਚ ਲੜੇ, ਸਾਨੂੰ ਤਾਂ ਕੋਈ ਪਤਾ ਵੀ ਨਹੀਂ, ਅਸੀਂ ਤੇ ਇੱਥੇ ਭੈਣੇ ਬੈਠੇ ਆ, ਸਾਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ, ਬਿਲਕੁਲ ਇਨਸਾਫ ਦੀ ਗੱਲ ਹੋਵੇ। ਸਾਨੂੰ ਇਹੋ ਜਿਹੀ ਨਹੀਂ ਕੋਈ ਵੀ ਗੱਲ ਵੀ ਨਾ ਅਸੀਂ ਝਗੜਾ ਚਾਹੁੰਦੇ ਹਾਂ ਤੇ ਨਾ ਅਸੀਂ ਝਗੜਾ ਕਰਦੇ ਹਾਂ। ਜੋ ਇਹਨੇ ਸਾਡੇ ਨਾਲ ਕੀਤਾ ਵਾ, ਜੇ ਇਹ ਸਾਡੀ ਆਡੀਓ ਜਿਹੜੀ ਉਹਨੇ ਹੁਣ ਪਾਈ ਆ ਤੇ 2 ਸਾਲ ਪਹਿਲਾਂ ਪਾਉਂਦਾ ਰਿਹਾ, ਇਹ ਕਿਤੇ ਦੂਸਰਾ ਬੰਦਾ ਕੋਈ ਬੰਦਾ ਘਰ 'ਚ ਬਹਿ ਕੇ ਸੁਣ ਲੇ ਤੇ ਜੋ ਕਹੋਗੇ ਅਸੀਂ ਜਾਂ ਹਰਜਾਨਾ ਭਰ ਦਾਂਗੇ।
ਲੱਗਦਾ ਕਿ ਆਡੀਓ ਕਰਕੇ ਮਾਰਕੁੱਟ ਕੀਤੀ ਗਈ ਜਾਂ ਕੀ?
ਆਡੀਓ ਕਰਕੇ ਮਾਰਕੁੱਟ ਨਹੀਂ ਕੀਤੀ ਗਈ, ਇਹਦਾ ਕੰਮ ਹੀ ਇਹੋ ਹੁਣ ਤੋਂ ਲੈ ਕੇ 2 ਸਾਲ ਤੋਂ ਪਹਿਲਾਂ ਤੋਂ ਪਾ ਰਿਹਾ ਸਾਡੇ। ਇੱਕ ਵਾਰ ਨਹੀਂ ਪਾਈ, ਇੱਕ ਵਾਰ ਪਾਈ ਹੋਵੇ ਤਾਂ ਕੋਈ ਗੱਲ ਹੀ ਨਹੀਂ। ਅਸੀਂ ਕਈ ਵਾਰੀ ਇਹ ਗੱਲ ਨੂੰ ਜੇਰਾ ਕੀਤਾ, ਹੌਸਲਾ ਕੀਤਾ, ਬੱਚਿਆਂ ਨੂੰ ਵੀ ਸਮਝਾਇਆ, ਉਹਨਾਂ ਨੂੰ ਵੀ ਆਖਿਆ ਵੀ ਨਾ ਪੁੱਤ ਇਹ ਕੰਮ ਨਾ ਕਰਿਓ, ਸਾਨੂੰ ਲੜਾਈ ਵਾਰਾ ਨਹੀਂ ਖਾਂਦੀ, ਨਾ ਇਹ ਕਦੀ ਲੜਿਆ ਤੇ ਨਾ ਸਾਡਾ ਇਹੋ ਜਿਹਾ ਕੋਈ ਕੰਮ ਹੀ ਆ, ਅਸੀਂ ਬਿਲਕੁਲ ਨਹੀਂ ਲੜਾਈ ਚਾਹੁੰਦੇ। ਤੇ ਫਿਰ ਇਹਨੇ ਜਦੋਂ ਜਾ ਕੇ ਉਹਨਾਂ ਨੂੰ ਮਾੜਾ ਚੰਗਾ ਬੋਲਿਆ ਤੇ ਫਿਰ ਉਹ ਬੱਚਿਆਂ ਦੇ ਗੱਲ 'ਚ ਤੇ ਅੱਗੇ ਗੁੱਸਾ ਸੀ। ਲੋਕ ਵੀ ਆਂਦੇ ਸੀ ਤੁਸੀਂ ਤੇ ਜਿਉਂਦੇ ਮਰ ਗਏ ਹੋ, ਤੁਹਾਡੇ ਪਿਓ ਨੂੰ ਆਹ ਆਖਿਆ, ਤੁਹਾਡੇ ਪਿਓ ਨੂੰ ਆਹ ਆਖਿਆ। ਜੋ ਕੁਝ ਮੈਨੂੰ ਆਖਿਆ, ਮੈਂ ਉਹਦੇ ਬਾਬੇ ਦੀ ਉਮਰ ਦਾ ਵਾਂ, ਜੋ ਕੁਝ ਉਹਨੇ ਮੈਨੂੰ ਆਖਿਆ ਨਾ, ਕੋਈ ਬੰਦਾ ਘਰ 'ਚ ਬਹਿ ਕੇ ਜਾਂ ਧੀ ਭੈਣ ਜਾਂ ਦੂਜਾ ਤੀਜਾ ਸੁਣ ਨਹੀਂ ਸਕਦਾ। ਅਸੀਂ ਸਾਰੇ ਇਲਾਕੇ 'ਚ ਜਾਣਾ ਹੁੰਦਾ, ਸਾਰੇ ਘਰਾਂ 'ਚ ਜਾਣਾ ਹੁੰਦਾ, ਜੇ ਸਾਡੀ ਇਸ ਤਰ੍ਹਾਂ ਬੇਇੱਜ਼ਤੀ ਕੀਤੀ ਜਾਂ ਇਸ ਤਰ੍ਹਾਂ ਗੱਲਾਂ ਬਾਤਾਂ ਕੀਤੀਆਂ ਤੇ ਸਾਡੇ ਤੇ ਲੋਕੀ ਘਰ ਹੀ ਨਾ ਵੜਨ ਦੇਣਗੇ। ਜਿਹੜਾ ਜਿਹੋ ਜਿਹਾ ਉਹ ਇਹਨੇ ਬੋਲਿਆ ਜਾਂ ਕੋਈ ਉਹਦੀ ਕੋਈ ਗੱਲ ਹੋਵੇ, ਕੁਛ ਹੋਵੇ ਤੇ ਉਹ ਦੱਸੇ। ਉਹਦੇ ਤੋਂ ਬਾਅਦ ਵੀ ਮੈਂ ਇਹਨਾਂ ਨੂੰ ਪਹਿਲਾਂ ਦੱਸ ਕੇ ਗਿਆ ਵੀ ਇਹਨੂੰ ਸਮਝਾ ਲਓ ਵੀ ਇਹ ਇਸ ਤਰ੍ਹਾਂ ਕਰਨ ਡਿਆ ਜੀ। ਮੈਂ ਬੜਾ ਯਤਨ ਕੀਤਾ ਵੀ ਲੜਾਈ ਸਾਡੀ ਨਾ ਹੋਵੇ, ਫਿਰ ਵੀ ਇਹਨੇ ਜਾ ਕੇ ਘਰ ਲੜਾਈ ਉਹਨਾਂ ਨਾਲ ਮੁੱਲ ਲਈ ਆ ਤੇ ਉਹਨਾਂ ਨਾਲ ਚਲੋ ਮਾਰਕੁੱਟ ਉੱਧਰ ਉੱਧਰ ਹੀ ਹੋਈ ਆ। ਸਾਨੂੰ ਨਹੀਂ ਪਤਾ ਉਹਨਾਂ ਦੇ ਕਿੰਨੀਆਂ ਸੱਟਾਂ ਲੱਗੀਆਂ, ਉਹਨਾਂ ਨੇ ਕਿੰਨੀਆਂ ਲੱਗੀਆਂ ਨੇ ਤੇ ਉਹ ਵੀ ਦਾਖਲ ਹੋਏ ਆ ਤੇ ਇਹ ਵੀ ਆ। ਹੁਣ ਪਤਾ ਨਹੀਂ, ਅਜੇ ਅਸੀਂ ਕਿਸੇ ਵੱਲ ਗਏ ਨਹੀਂ, ਅਜੇ ਤਾਂ ਸਾਡੇ ਇੱਥੇ ਨਹੀਂ ਸਾਡੀ ਖਲਾਸੀ ਹੋਣ ਡਈ। ਕਦੀ ਕੋਈ ਆਉਂਦਾ, ਕਦੀ ਕੋਈ ਆਉਂਦਾ ਤੇ ਹਰ ਇੱਕ ਨਾਲ ਗੱਲਬਾਤ ਕਰਦੇ ਆ। ਬਾਕੀ ਪਾਰਟੀ ਬਾਜੀ ਵਾਲੀ ਸਾਡੀ ਕੋਈ ਗੱਲ ਨਹੀਂ ਗੀ, ਨਾ ਸਾਡੀ ਕੋਈ ਪਾਰਟੀ 'ਚ ਜੇ ਹੋਊਗਾ ਤੇ ਇਹਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਇਹ ਆਪਣਾ ਕਰੇ, ਅਸੀਂ ਆਪਣਾ ਕਰਨ ਡਏ ਆ। ਜਾਂ ਤੇ ਹੋਏ ਅਸੀਂ ਇਹਨੂੰ ਆਂਹਦੇ ਹੋਈਏ ਵੀ ਆਹ ਨਾ ਕਰ, ਆਹ ਕਰ, ਫਿਰ ਤੇ ਗੱਲ ਹੋਈ। ਜਦੋਂ ਅਸੀਂ ਆਂਹਦੇ ਹੀ ਕੁਛ ਨਹੀਂ ਅਸੀਂ ਆਹੁੰਦੇ ਹਾਂ ਵੀ ਇਹ ਆਪਣਾ ਕੰਮ ਕਰੇ ਪਾਰਟੀ 'ਚ ਜੇ ਸਾਡੀ ਪਾਰਟੀ 'ਚ, ਸਾਡੀ ਪਾਰਟੀ 'ਚ ਇਹ ਹੈ ਨਹੀਂ ਗਾ। ਇਹਨੇ ਹੀਰਾ ਵਾਲੀਆ ਜਿਹੜਾ ਬਟਾਲੇ ਵਾਲਾ ਪ੍ਰਧਾਨ ਆ ਤੇ ਬੀਜੇਪੀ ਦਾ, ਉਹਨੂੰ ਸੱਦ ਕੇ ਸਰੋਪਾ ਉਹਦੇ ਗਲ 'ਚ ਪਾ ਕੇ ਉਹਦੇ ਨਾਲ ਫੋਟੋ ਇਹਨੇ ਲਵਾਈ ਆ। ਉਹ ਫੋਟੋ ਵੀ ਤੁਹਾਨੂੰ ਮੈਂ ਦੇ ਦਿੱਤੀ ਆ। ਤੇ ਮੇਰਾ ਮਤਲਬ ਕਹਿਣ ਦਾ ਵੀ ਇਹਦਾ ਤੇ ਕੋਈ ਇਤਬਾਰ ਹੀ ਨਹੀਂ ਗਾ, ਪਤਾ ਹੀ ਨਹੀਂ ਗਾ ਕਿੰਨਿਆਂ ਗੁਰਦੁਆਰਿਆਂ 'ਚ ਗਿਆ।
ਸਾਨੂੰ ਇੱਕ ਕੰਪਲੇਨ ਆਈ ਸੀ ਅਜੈਬ ਸਿੰਘ ਵੱਲੋਂ ਕਿ ਉਹਦੇ ਬੇਟੇ ਗੁਰਮੀਤ ਸਿੰਘ ਨੂੰ ਕੁਝ ਬੰਦੇ ਜਿਹੜੇ ਅਗਵਾ ਕਰਕੇ ਲੈ ਗਏ ਨੇ ਤੇ ਉਹਨਾਂ ਵੱਲੋਂ ਸ਼ਾਇਦ ਕੁੱਟਮਾਰ ਕੀਤੀ ਜਾ ਰਹੀ ਹੈ। ਤਾਂ ਅਸੀਂ ਇਮੀਡੀਏਟ ਐਕਸ਼ਨ ਲੈਂਦੇ ਹੋਏ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪੁੱਜੇ ਹਾਂ ਤੇ ਉੱਥੇ ਜਾ ਕੇ ਅਸੀਂ ਜਿਹੜਾ ਲੜਕਾ ਹੈ ਗੁਰਮੀਤ ਸਿੰਘ, ਇਹਨੂੰ ਰਿਕਵਰ ਕੀਤਾ ਹੈ ਤੇ ਇਹਨੂੰ ਇਮੀਡੀਏਟਲੀ ਅਸੀਂ ਹਸਪੀਟਲ ਸੀਐਚਸੀ ਭੈਣੀ ਮੀਆਂ ਖਾਂ ਐਡਮਿਟ ਕਰਵਾਇਆ।
ਮੌਕੇ ਤੇ ਕੀ ਹਾਲਾਤ ਸੀਗੇ, ਕਿੰਨੀਆਂ ਕੁ ਸੱਟਾਂ ਜਿਹੜੀਆਂ ਸੀਗੀਆਂ ਵੇਖਣ ਨੂੰ ਲੱਗੀਆਂ?
ਇਹ ਜਿਹੜੀ ਹੈਗੀ ਹਜੇ ਤੱਕ ਸਾਨੂੰ ਐਮਐਲਆਰ ਨਹੀਂ ਰਿਸੀਵ ਹੋਈ ਹੈ, ਤਾਂ ਡਾਕਟਰ ਦੀ ਰਿਪੋਰਟ ਦੇਖ ਕੇ ਫਿਰ ਹੀ ਦੱਸਿਆ ਜਾਏਗਾ।
ਹੁਣ ਤੱਕ ਕੀ ਕਾਰਵਾਈ ਹੋਈ?
ਸਾਡੇ ਕੋਲ ਹਜੇ ਕੰਪਲੇਨ ਜਿਹੜੀ ਦੋਸ਼ੀ ਹੈਗਾ ਆ ਉਹਦੇ ਖਿਲਾਫ ਕੋਈ ਕੰਪਲੇਨ ਜਿਹੜੀ ਹੈਗੀ ਆ ਨਹੀਂ ਆਈ ਹੋਈ ਕੰਪਲੇਨੈਂਟ ਪਾਰਟੀ ਵੱਲੋਂ। ਸਟੇਟਮੈਂਟ ਰਿਕਾਰਡ ਕਰਨੀ ਬਾਕੀ ਹੈ ਤੇ ਜੋ ਬਣਦੀ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਕਿਹਨਾਂ ਵੱਲੋਂ ਜਿਹੜਾ ਆ ਆਪਣੇ ਅਗਵਾ ਕੀਤਾ ਗਿਆ ਬੱਚਾ?
ਇਹ ਹਜੇ ਕੰਪਲੇਨ ਆਏਗੀ ਤਾਂ ਉਹਦੇ ਵਿੱਚ ਅਸੀਂ ਦੱਸਾਂਗੇ, because ਮੌਕੇ ਤੇ ਸਾਨੂੰ ਕੋਈ ਨਹੀਂ ਮਿਲਿਆ।
ਠੀਕ ਹੈ ਜੀ, ਧੰਨਵਾਦ।
ਜੀ।